ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਸ ਗੁਰੂ ਦੀ ਮੋਹਰ ਹਨ, ਇਹ ਸਾਰਿਆਂ ਨੂੰ ਪਤਾ ਹੈ। ਅੱਜ ਗੱਲ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਕੇਸ ਕਿਸਨੇ ਕਤਲ ਕੀਤੇ ਸਨ। ਸਾਡੇ 10 ਗੁਰੂ ਸਾਹਿਬਾਨ ਤੋਂ ਇਲਾਵਾ 84 ਸਿੱਧ ਹੋਏ ਨੇ, ਉਹ ਸਾਰੇ ਕੇਸਾਧਾਰੀ ਸਨ। 9 ਅਨਾਥ ਹੋਏ ਨੇ, ਉਹ ਵੀ ਕੇਸਾਧਾਰੀ ਸਨ। 16 ਜਤੀ ਹੋਏ ਨੇ, ਉਹ ਵੀ ਕੇਸਾਧਾਰੀ ਸਨ। ਇਹਨਾਂ ਤੋਂ ਇਲਾਵਾ ਸਨਾਤਨ ਧਰਮ ਦੇ ਭਗਵਾਨ ਰਾਮ ਜੀ, ਭਗਵਾਨ ਕ੍ਰਿਸ਼ਨ ਜੀ, ਭਗਵਾਨ ਵਾਲਮੀਕ ਜੀ, ਭਗਵਾਨ ਸ਼ਿਵ ਜੀ, ਇਹ ਸਾਰੇ ਕੇਸਾਧਾਰੀ ਸਨ। ਇਸਲਾਮ ਧਰਮ ਦੇ ਮੁਹੰਮਦ ਸਾਹਿਬ ਕੇਸਾਧਾਰੀ ਸਨ। ਕ੍ਰਿਸਚਨ ਧਰਮ ਦੇ ਯਿਸੂ ਮਸੀਹ ਕੇਸਾਧਾਰੀ ਸਨ। ਜਿੰਨੇ ਵੀ ਪੀਰ ਪੈਗੰਬਰ ਅਵਤਾਰੀ ਪੁਰਸ਼ ਹੋਏ ਨੇ, ਭਗਤ ਰਵਿਦਾਸ ਜੀ ਹੋਏ ਨੇ, ਇਹ ਸਾਰੇ ਕੇਸਾਧਾਰੀ ਸਨ। ਹੁਣ ਇੱਥੇ ਇੱਕ ਸਵਾਲ ਉੱਠਦਾ ਹੈ ਕਿ ਸਭ ਤੋਂ ਪਹਿਲਾਂ ਕੇਸ ਕਿਸਨੇ ਕਤਲ ਕੀਤੇ ਸਨ?